ਇਹ ਆਪਾਂ ਨੇ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਇਆ ਹੈ, ਜ਼ਿਆਦਾ ਆਪਾਂ ਨੇ ਮਸਾਲੇ ਨਹੀਂ ਪਾਏ ਹੈਗੇ ਇਹਦੇ ਵਿੱਚ ਤੇ ਬਹੁਤ ਹੀ ਟੇਸਟੀ ਤੇ ਬਿਲਕੁਲ ਹੀ ਇਹ ਜਿਹੜੇ ਚਣੇ ਆਪਣੇ ਬਿਲਕੁਲ ਹੀ ਨਰਮ ਹੋ ਗਏ ਨੇ, ਸੌਫਟ ਹੋ ਗਏ ਨੇ ਬਿਲਕੁਲ ਹੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ Gurdeep ghanauli ਤੇ। ਤੇ ਕਾਫੀ ਦਿਨ ਹੋ ਗਏ ਵੀਡੀਓ ਨਹੀਂ ਪਾਈ ਹੈਗੀ, ਤਕਰੀਬਨ ਵਨ ਵੀਕ ਹੋ ਗਿਆ। ਤੇ ਚਲੋ ਅੱਜ ਆਪਾਂ ਰੈਸਪੀ ਬਣਾਵਾਂਗੇ ਇੱਕ ਚਣੇ ਮਸਾਲੇ ਦੀ, ਵਾਈਟ ਚਨਾ ਮਸਾਲਾ। ਬਹੁਤ ਹੀ ਟੇਸਟੀ ਤੇ ਬਹੁਤ ਹੀ ਸਿੰਪਲ ਹੈ, ਬਹੁਤ ਆਸਾਨ ਤਰੀਕੇ ਨਾਲ। ਤੇ ਕਰਦੇ ਆ ਸ਼ੁਰੂ ਵਾਈਟ ਚਨਾ ਮਸਾਲਾ। ਤੇ ਲਓ ਜੀ, ਇੱਕ ਕਟੋਰੀ ਆਪਾਂ ਲਵਾਂਗੇ ਜੀ ਸਫੇਦ ਚਣੇ। ਇਹ ਮੀਡੀਅਮ ਜਿਹੀ ਕਟੋਰੀ ਹੈ ਇੱਕ, ਤੇ ਇਹਨੂੰ ਭਿੱਜਣ ਵਾਸਤੇ ਰੱਖਾਂਗੇ ਆਪਾਂ ਪੂਰੀ ਰਾਤ। ਤੇ ਤਕਰੀਬਨ ਇਹਦੇ ਵਿੱਚ ਦੋ ਸੌ ਗ੍ਰਾਮ ਚਣੇ ਆ ਗਏ ਨੇ। ਤੇ ਲਓ ਜੀ, ਚਣੇ ਆਪਾਂ ਨੇ ਰਾਤ ਭਰ ਭਿਉਂ ਕੇ ਰੱਖੇ ਸੀਗੇ ਤੇ ਇਦਾਂ ਦੇ ਹੋ ਗਏ। ਇਹਨਾਂ ਨੂੰ ਦੋ ਤਿੰਨ ਪਾਣੀਆਂ 'ਚ ਚੰਗੀ ਤਰ੍ਹਾਂ ਧੋ ਕੇ ਵਾਸ਼ ਕਰਕੇ ਉਬਲਣੇ ਪਾਵਾਂਗੇ ਹੁਣ ਆਪਾਂ। ਤੇ ਆਪਾਂ ਚਣੇ ਪ੍ਰੈਸ਼ਰ ਕੁੱਕਰ 'ਚ ਪਾ ਲਏ ਆ ਤੇ ਬੋਇਲ ਹੋਣ ਵਾਸਤੇ ਧਰਦੇ ਆਪਾਂ ਇਹਨੂੰ। ਤੇ ਆਪਾਂ ਚਣਿਆਂ ਦਾ ਮਸਾਲਾ ਤਿਆਰ ਕਰਨ ਵਾਸਤੇ ਦੋ ਟਮਾਟਰ ਲਿੱਤੇ ਨੇ, ਚਾਰ ਹਰੀਆਂ ਮਿਰਚਾਂ। ਮਿਰਚਾਂ ਇਹ ਕੁੜੱਤਣ ਤੇ ਬਹੁਤ ਜ਼ਿਆਦਾ ਨੇ, ਕੌੜੀਆਂ ਬਹੁਤ ਜ਼ਿਆਦਾ ਮਿਰਚਾਂ, ਇਸ ਕਰਕੇ ਆਪਾਂ ਚਾਰ ਮਿਰਚਾਂ ਪਾਵਾਂਗੇ। ਅਦਰਕ ਲਸਣ ਦੀਆਂ ਤਿੰਨ ਗੱਠੀਆਂ ਨੇ ਤੇ ਪੰਜ ਛੇ ਪਿਆਜ਼ ਨੇ ਮੀਡੀਅਮ ਸਾਈਜ਼ ਦੇ। ਤੇ ਆਪਾਂ ਇਹਨਾਂ ਨੂੰ ਰੈਡੀ ਕਰਦੇ ਆ ਜਦ ਤੱਕ ਆਪਣੇ ਚਣੇ ਬੋਇਲ ਹੋ ਰਹੇ ਆ। ਤੇ ਆਪਾਂ ਇਹਦੇ ਵਿੱਚ ਚੌਪ ਕਰਾਂਗੇ ਇਹਨਾਂ ਨੂੰ, ਪਿਆਜ਼ਾਂ ਨੂੰ। ਇੱਦਾਂ ਦੇ ਕਰ ਲਏ ਪਿਆਜ਼ ਆਪਾਂ ਨੇ। ਤੇ ਇਸੇ ਤਰ੍ਹਾਂ ਆਪਾਂ ਅਦਰਕ ਲਸਣ ਤੇ ਹਰੀਆਂ ਮਿਰਚਾਂ ਗ੍ਰਾਈਂਡ ਕਰ ਲਾਂਗੇ। ਤੇ ਟਮਾਟਰ ਵੀ ਬਰੀਕ ਬਰੀਕ ਚੌਪ ਕਰ ਲਾਂਗੇ ਆਪਾਂ, ਪੇਸਟ ਬਣਾ ਲਾਂਗੇ ਟਮਾਟਰ ਦਾ। ਤੇ ਲਓ ਜੀ, ਪਿਆਜ਼ ਅਦਰਕ ਲਸਣ ਦਾ ਪੇਸਟ ਰੈਡੀ ਹੈ ਆਪਣਾ। ਤੇ ਲਗਾਉਂਦੇ ਜੀ ਤੜਕਾ ਆਪਾਂ। ਤੇ ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ ਤੇ ਸਰ੍ਹੋਂ ਦਾ ਤੇਲ ਪਾਵਾਂਗੇ। ਮੋਸਟਲੀ ਆਪਾਂ ਸਰ੍ਹੋਂ ਦਾ ਤੇਲ ਹੀ ਵਰਤਦੇ ਆ ਤੜਕੇ ਵਾਸਤੇ, ਕਿਉਂਕਿ ਹੈਲਥ ਵਾਸਤੇ ਠੀਕ ਹੁੰਦਾ ਇਹ। ਰਿਫਾਈਨਡ ਆਇਲ ਜਾਂ ਜਿਹੜੇ ਡਾਲਡਾ ਵਗੈਰਾ ਉਹ ਖਰਾਬ ਕਰਦੇ ਸਿਹਤ ਨੂੰ। ਤੇ ਇੱਕ ਚਮਚ ਆਪਾਂ, ਇੱਕ ਕੜਛੀ ਸੌਰੀ ਵੱਡੀ ਤੇਲ ਦੀ ਪਾਵਾਂਗੇ ਸਰ੍ਹੋਂ ਦੀ। ਤੇ ਲਓ ਜੀ, ਤੇਲ ਆਪਣਾ ਪੂਰਾ ਗਰਮ ਹੋ ਗਿਆ ਤੇ ਇੱਕ ਟੁਕੜਾ ਆਪਾਂ ਦਾਲਚੀਨੀ ਦਾ ਪਾ ਦਾਂਗੇ ਤੇ ਦੋ ਤਿੰਨ ਪੱਤੇ ਆਪਾਂ ਇਹਦੇ ਆਪਣਾ ਤੇਜ ਪੱਤੇ ਦੇ ਪਾਵਾਂਗੇ ਤੇ ਜੀਰਾ ਪਾ ਦਾਂਗੇ ਡੇਢ ਚਮਚ ਤੇ ਸਾਬਤ ਸੁੱਕਾ ਧਨੀਆ ਪਾ ਦਾਂਗੇ। ਤੇ ਲਓ ਜੀ, ਪਿਆਜ਼ ਪਾ ਦਾਂਗੇ ਆਪਾਂ।
ਪਿਆਜ਼ ਭੁੰਨਾਂਗੇ ਚੰਗੀ ਤਰ੍ਹਾਂ ਲਾਲ ਹੋਣ ਤੱਕ। ਤੇ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਰਹੇ ਆ ਇਹਨੂੰ, ਕੋਈ ਜ਼ਿਆਦਾ ਆਪਾਂ ਨੇ ਮਸਾਲੇ ਨਹੀਂ ਪਾਉਣੇ ਹੈਗੇ ਤੇ ਬਹੁਤ ਜ਼ਿਆਦਾ ਟੇਸਟੀ ਬਣੇਗਾ ਇਹ ਚਨਾ ਮਸਾਲਾ। ਤੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ। ਤੇ ਲਓ ਜੀ, ਪਿਆਜ਼ ਆਪਣੇ ਬਰਾਊਨ ਹੋ ਗਏ ਬਿਲਕੁਲ ਤੇ ਟਮਾਟੋ ਪੇਸਟ ਪਾਵਾਂਗੇ ਇਹਦੇ ਵਿੱਚ ਆਪਾਂ। ਤੇ ਦੋ ਕੁ ਮਿੰਟ ਭੁੰਨਾਂਗੇ ਇਹਨੂੰ। ਪਿਆਜ਼ਾਂ ਨੂੰ ਵੀ ਤਕਰੀਬਨ ਪੰਜ ਛੇ ਮਿੰਟ ਹੋ ਗਏ ਨੇ ਭੁੰਨਦਿਆਂ ਨੂੰ ਆਪਾਂ ਨੂੰ। ਪੰਜ ਛੇ ਮਿੰਟ ਦੇ ਵਿੱਚ ਆਪਣੇ ਪਿਆਜ਼ ਬਿਲਕੁਲ ਬਰਾਊਨ ਹੋ ਗਏ ਸੀਗੇ। ਤੇ ਉਸ ਤੋਂ ਬਾਅਦ ਪੇਸਟ ਪਾਉਣਾ ਜੀ ਟਮਾਟਰ ਦਾ ਤੇ ਇੱਕ ਦੋ ਮਿੰਟ ਭੁੰਨਾਂਗੇ ਇਹਨੂੰ ਦੁਬਾਰਾ ਫਿਰ ਅਸੀਂ। ਤੇ ਲਓ ਜੀ, ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਅਦਰਕ ਲਸਣ ਦਾ ਪੇਸਟ। ਤੇ ਨਾਲ ਹਲਕਾ ਜਿਹਾ ਪਾਣੀ ਪਾਵਾਂਗੇ। ਤੇ ਲਓ ਜੀ, ਲਸਣ ਅਦਰਕ ਦਾ ਪੇਸਟ ਪਾਉਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਜੀ ਹਲਦੀ ਇਹਦੇ ਵਿੱਚ। ਦੋ ਚਮਚ ਹਲਦੀ ਦੇ ਪਾਵਾਂਗੇ, ਡੇਢ ਚਮਚ ਪਾਵਾਂਗੇ ਨਮਕ ਦਾ ਤੇ ਅੱਧਾ ਚਮਚ ਪਾਵਾਂਗੇ ਗਰਮ ਮਸਾਲਾ ਤੇ ਅੱਧਾ ਚਮਚ ਪਾਵਾਂਗੇ ਲਾਲ ਮਿਰਚ ਪਾਊਡਰ। ਇਹ ਦੇਗੀ ਮਿਰਚ ਹੈ ਜੀ, ਅੱਧਾ ਪੌਣਾ ਚਮਚ ਦੇਗੀ ਮਿਰਚ ਦਾ ਪਾਤਾ। ਤੇ ਇਹਨੂੰ ਭੁੰਨਾਂਗੇ ਹੁਣ ਦੋ ਕੁ ਮਿੰਟ ਵਾਸਤੇ ਆਪਾਂ, ਕਿਉਂਕਿ ਜਿਹੜਾ ਹਲਦੀ ਦਾ ਕੱਚਾਪਣ ਹੈ ਉਹ ਦੂਰ ਹੋ ਜਾਏਗਾ। ਤੇ ਕਸੂਰੀ ਮੇਥੀ ਪਾਵਾਂਗੇ ਜੀ ਆਪਾਂ। ਤੇ ਤਕਰੀਬਨ ਇੱਕ ਦੋ ਮਿੰਟ ਹੋ ਚੁੱਕੇ ਨੇ, ਹਲਦੀ ਆਪਣੀ ਪੂਰੀ ਪੱਕ ਗਈ ਹੈ। ਤੇ ਹੁਣ ਆਪਾਂ ਇਹਦੇ 'ਚ ਚਣੇ ਪਾਵਾਂਗੇ। ਤੇ ਚਣੇ ਆਪਣੇ ਇਦਾਂ ਦੇ ਹੋ ਗਏ ਨੇ, ਇਹ ਬਿਲਕੁਲ ਨਰਮ ਹੋ ਗਏ ਨੇ, ਬੋਇਲ ਕੀਤੇ ਸੀਗੇ। ਤੇ ਚੰਗੀ ਤਰ੍ਹਾਂ ਕਰਾਂਗੇ ਜੀ ਮਿਕਸ ਨੂੰ। ਚਣੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ ਮਸਾਲੇ ਦੇ ਵਿੱਚ।
ਤੇ ਇਸ ਦੇ ਵਿੱਚ ਇੱਕ ਚਮਚ ਆਪਾਂ ਧਨੀਆ ਪਾਊਡਰ ਪਾਵਾਂਗੇ। ਮਿਕਸ ਕਰਾਂਗੇ ਚੰਗੀ ਤਰ੍ਹਾਂ। ਤੇ ਆਪਾਂ ਹਲਕਾ ਜਿਹਾ ਪਾਣੀ ਪਾਵਾਂਗੇ ਇਹਦੇ ਵਿੱਚ, ਅੱਧਾ ਕੁ ਗਲਾਸ। ਤੇ ਜੀ ਕੁੱਕ ਕਰਾਂਗੇ ਇਹਨਾਂ ਨੂੰ ਆਪਾਂ ਪੰਜ ਛੇ ਮਿੰਟ ਵਾਸਤੇ। ਜ਼ਿਆਦਾ ਪਾਣੀ ਨਹੀਂ ਲਾਉਣਾ ਹੈਗਾ। ਜਿਹੜੀ ਗ੍ਰੇਵੀ ਆ ਬਿਲਕੁਲ ਹਲਕੀ ਜਿਹੀ ਰੱਖਣੀ ਆਪਾਂ ਨੇ। ਤੇ ਲਓ ਜੀ, ਗਰਮਾ ਗਰਮ ਚਨਾ ਮਸਾਲਾ ਰੈਡੀ ਹੈ ਆਪਣਾ ਸਰਵ ਕਰਨ ਵਾਸਤੇ। ਇਹ ਆਪਾਂ ਨੇ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਇਆ ਹੈ, ਜ਼ਿਆਦਾ ਆਪਾਂ ਨੇ ਮਸਾਲੇ ਨਹੀਂ ਪਾਏ ਹੈਗੇ ਇਹਦੇ ਵਿੱਚ। ਤੇ ਬਹੁਤ ਹੀ ਟੇਸਟੀ ਤੇ ਬਿਲਕੁਲ ਹੀ ਇਹ ਜਿਹੜੇ ਚਣੇ ਆਪਣੇ ਬਿਲਕੁਲ ਹੀ ਨਰਮ ਹੋ ਗਏ ਨੇ, ਸੌਫਟ ਹੋ ਗਏ ਨੇ ਬਿਲਕੁਲ ਹੀ। ਤੇ ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।